ਆਪਾਂ ਗੱਲ ਕਰਦੇ ਹਾਂ ਇੱਕ ਵਾਰ ਫੇਰ ਤੋਂ ਜਿਹੜਾ ਮੁੱਦਾ ਜਿਹੜਾ ਹੈ ਭਖ ਚੁੱਕਿਆ ਏ, ਵਾਰਡ ਨੰਬਰ ਛੇ, ਵਾਰਡ ਨੰਬਰ ਛੇ, ਗਲੀ ਨੰਬਰ ਗਿਆਰਾਂ ਸਵਰਾਜ ਨਗਰ ਦੀਆਂ ਅਸੀਂ ਤੁਹਾਨੂੰ ਇੱਕ ਵਾਰ ਫੇਰ ਤਸਵੀਰਾਂ ਅਸੀਂ ਦਿਖਾਉਂਦੇ ਹਾਂ ਕਿ ਇਸ ਘਰ ਦੇ ਵਿੱਚ ਜਿਹੜਾ ਹੈ ਦੋ ਲੜਕੀਆਂ ਦਾ ਜਿਹੜਾ ਵਿਆਹ ਕਾਰਜ ਹੋਣਾ ਸੀ, ਹੋਣਾ ਹੈ ਤੇ ਕੁਛ ਕਾਰਨਾਂ ਕਾਰਨ ਜਿਹੜੀ ਹੈ ਸੜਕ ਦਾ ਮਨਜ਼ੂਰ ਹੋ ਚੁੱਕੀ ਸੀ, ਪਰ ਜਿਹੜੀ ਹੈ ਮਨਜ਼ੂਰੀ ਦੇ ਬਾਵਜੂਦ ਵੀ ਕਿਸੇ ਸ਼ਰਾਰਤੀ ਅਨਸਰ ਨੇ ਜਿਹੜਾ ਹੈ ਇਹ ਸੜਕ ਨੂੰ ਰੋਕ ਦਿੱਤਾ ਸੀ, ਜਿਸ ਤੋਂ ਬਾਅਦ ਇਸ ਘਰ ਦੇ ਵਿੱਚ ਜਿਹੜੇ ਵਿਆਹ ਦਾ ਮਾਹੌਲ ਹੈ ਤੁਸੀਂ ਦੇਖ ਰਹੇ ਹੋ, ਦੋ ਬੇਟੀਆਂ ਦਾ ਸ਼ਾਦੀ ਹੋਣੀ ਹੈ ਤੇ ਟੈਂਟ ਜਿਹੜੇ ਨੇ ਲੱਗ ਚੁੱਕੇ ਨੇ। ਪ੍ਰਸ਼ਾਸਨ ਨੇ ਜਿਹੜੀ ਹੈ ਸੜਕ ਰੋਕ ਦਿੱਤੀ ਸੀ ਤੇ ਰੋਕਣ ਤੋਂ ਬਾਵਜੂਦ ਪੂਰੇ ਸ਼ਹਿਰ ਦੇ ਸਮਾਜ ਸੇਵੀ ਜਿਹੜੇ ਨੇ ਉਹ ਇਹਨਾਂ ਦੇ ਹੱਕ ਦੇ ਵਿੱਚ ਆਏ ਨੇ। ਹੱਕ ਦੇ ਵਿੱਚ ਆ ਕੇ ਜਿਹੜੇ ਨੇ ਹੁਣ ਜੇ ਆਪਾਂ ਗੱਲ ਕਰੀਏ ਸੜਕ ਜਿਹੜਾ ਜੋ ਪ੍ਰਸ਼ਾਸਨ ਨੇ ਬਣਾਣੀ ਸੀ ਉਹ ਹੁਣ ਇਹਨਾਂ ਸਮਾਜ ਸੇਵੀਆਂ ਦੇ ਉਪਰਾਲਾ ਸਦਕਾ ਜਿਹੜੀ ਹੈ ਬਣਨ ਲੱਗੀ ਹੈ। ਪ੍ਰਸ਼ਾਸਨ ਨੇ ਬਿਲਕੁਲ ਇਸ ਕੰਮ ਨੂੰ ਰੋਕ ਦਿੱਤਾ ਸੀ, ਪਰ ਪੂਰੇ ਜਿਹੜੇ ਖਰੜ ਦੇ ਸਮਾਜ ਸੇਵੀ ਹੁਣ ਅੱਗੇ ਆਏ ਨੇ ਤੇ ਸਾਡੇ ਨਾਲ ਹੋਰ ਵੀ ਜਿਹੜੇ ਨੇ ਪਾਰਟੀਆਂ ਦੇ ਨੁਮਾਇੰਦੇ ਸਮਾਜ ਸੇਵੀ ਜੁੜ ਚੁੱਕੇ ਨੇ। ਧਾਰੀਵਾਲ ਸਾਹਿਬ, ਜੋ ਆਮ ਆਦਮੀ ਪਾਰਟੀ ਦੇ ਕਿਸੇ ਟਾਈਮ 'ਚ ਥੰਬ ਹੁੰਦੇ ਸੀ, ਜਿਤਾਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਇਹਨਾਂ ਦਾ ਯੋਗਦਾਨ ਹੈ, ਪਰ ਹੁਣ ਜਿਹੜੇ ਨੇ ਵੱਖ ਹੋਏ ਹੋਏ ਨੇ ਤੇ ਪੰਜਾਬ ਦੇ ਲੋਕਾਂ ਦੇ ਹੱਕ ਦੀ ਲੜਾਈ ਜਿਹੜੇ ਨੇ ਲੜ ਰਹੇ ਨੇ, ਸਰਕਾਰ ਦੇ ਖਿਲਾਫ ਜਿਹੜੇ ਨੇ ਖੁੱਲ ਕੇ ਜਿਹੜੇ ਉਹ ਚੱਲ ਰਹੇ ਨੇ। ਤੇ ਉਹ ਆਪਾਂ ਧਾਰੀਵਾਲ ਸਾਹਿਬ ਦੇ ਨਾਲ ਗੱਲ ਕਰਾਂਗੇ, ਕੀ ਕਹਿਣਾ ਜੀ? ਧਾਰੀਵਾਲ ਸਾਹਿਬ, ਦੋ ਲੜਕੀਆਂ ਦਾ ਵਿਆਹ ਹੋਵੇ, ਕੰਮ ਚੱਲਦਾ ਹੋਇਆ ਰੋਕ ਦਿੱਤਾ ਹੋਵੇ, ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਅੱਜ ਇੱਥੇ ਇੰਡੀਅਨ ਐਸੋਸੀਏਸ਼ਨ ਆਫ ਲਾਇਰਸ ਵੱਲੋਂ ਬਤੌਰ ਵਾਈਸ ਪ੍ਰੈਜ਼ੀਡੈਂਟ ਪੰਜਾਬ ਤੇ ਇੱਕ ਸਮਾਜ ਸੇਵੀ ਹੋਣ ਦੇ ਨਾਤੇ ਜਦੋਂ ਕੱਲ ਤੁਹਾਡੀ ਵੀਡੀਓ ਦੇਖੀ ਵੀ ਇੱਕ ਪਰਿਵਾਰ ਦੇ ਵਿੱਚ ਦੋ ਬੇਟੀਆਂ ਦਾ ਵਿਆਹ ਹੈ, ਉਹਨਾਂ ਨਾਲ ਧੱਕਾ ਹੋ ਰਿਹਾ ਹੈ। ਧੱਕਾ ਵੀ ਇੱਕ ਜਿਹੜੀ ਸਿਆਸੀ ਨੇਤਾ ਵੱਲੋਂ, ਨੇਤਾ ਕੀ ਜੋ ਦੋਸ਼ ਲੋਕਾਂ ਦੇ ਅੱਜ ਅਸੀਂ ਸੁਣੇ ਹੈ ਵੀ ਮੌਜੂਦਾ ਜਿਹੜੀ ਐਮਐਲਏ ਹੈ ਉਹਨਾਂ ਵੱਲੋਂ ਇਹ ਸਿਆਸੀ ਕਾਰਨਾਂ ਕਰਕੇ ਜਿਹੜੇ ਗਲੀ ਰੋਕੀ ਗਈ ਸੀ ਤੇ ਹੁਣ ਅਸੀਂ ਆਏ ਹਾਂ, ਹੁਣ ਇਹ ਗਲੀ ਅੱਜ ਸ਼ੁਰੂ ਹੋ ਗਈ। ਤੇ ਸਰਕਾਰ ਦੇ ਜਿਹੜਾ ਕੰਮ ਕਰਨ ਦਾ ਤਰੀਕਾ ਹੈ, ਅਸੀਂ ਤਾਂ ਬਹੁਤ ਦਿਨ ਤੋਂ ਸਾਰਾ ਪੰਜਾਬ ਹੀ ਬੋਲ ਰਿਹਾ ਹੈ, ਮੈਂ ਇਕੱਲਾ ਨਹੀਂ ਬੋਲ ਰਿਹਾ, ਵੀ ਇਹਦਾ ਤਰੀਕਾ ਬਹੁਤ ਗਲਤ ਹੈ। ਇਹਨਾਂ ਨੇ ਕੋਈ ਡਿਵੈਲਪਮੈਂਟ ਤਾਂ ਕੀਤੀ ਨਹੀਂ, ਜੋ ਡਿਵੈਲਪਮੈਂਟ ਹੋ ਰਹੀ ਹੈ ਉਹ ਆਪਣੀਆਂ ਸਿਆਸੀ ਰੰਜਿਸ਼ਾਂ ਕੱਢਣ ਕਰਕੇ ਉਸ ਨੂੰ ਵੀ ਉਹ ਰੋਕ ਰਹੇ ਆ, ਜਿਹੜੀ ਕਿ ਬਹੁਤ ਮੰਦਭਾਗੀ ਹੈ। ਇਹ ਸਮਾਜ ਸਮਾਜਿਕ ਤੌਰ ਤੇ ਵੀ ਗਲਤ ਹੈ, ਕਾਨੂੰਨੀ ਤੌਰ ਤੇ ਵੀ ਗਲਤ ਹੈ, ਇਨਸਾਨੀਅਤ ਤੌਰ ਤੇ ਵੀ ਗਲਤ ਹੈ। ਜੋ ਇਹ ਰੋਕਣਾ ਕਿਸੇ ਦੇ ਕਾਰਜ ਦੇ ਵਿੱਚ ਜਿਹੜਾ ਉਹ ਧੀਆਂ ਭੈਣਾਂ ਸਾਰੀਆਂ ਪੰਜਾਬ ਦੀਆਂ, ਜਿੱਦਾਂ ਆਪਾਂ ਕਹਿੰਦੇ ਸਾਂਝੀ ਹੁੰਦੀਆਂ ਹਰ ਇੱਕ ਦੀਆਂ, ਇਹਦੀ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਤੇ ਅਸੀਂ ਪਰਿਵਾਰ ਨਾਲ ਖੜੇ ਹਾਂ। ਅਸੀਂ ਹੋਰ ਵੀ ਜਿਹੜੇ ਸਮਾਜਿਕ ਜਥੇਬੰਦੀਆਂ ਹੈ, ਕਿਸਾਨ ਹੋਏ, ਮਜ਼ਦੂਰ ਹੋਏ, ਵਕੀਲ ਹੈ, ਜੋ ਸਾਰਿਆਂ ਨੂੰ ਇਹਨੇ ਪਰਿਵਾਰ ਦੇ ਹੱਕ ਵਿੱਚ ਖੜਨਾ ਚਾਹੀਦਾ ਤੇ ਸਰਕਾਰ ਦੇ ਖਿਲਾਫ, ਇਸ ਸਰਕਾਰ ਦੇ ਖਿਲਾਫ ਤੇ ਮੌਜੂਦਾ ਐਮਐਲਏ ਦੇ ਖਿਲਾਫ ਆਪਣੀ ਆਵਾਜ਼ ਜਿਹੜੀ ਉਹ ਬੁਲੰਦ ਕਰਨੀ ਚਾਹੀਦੀ ਹੈ।
ਜਦੋਂ ਤੁਸੀਂ ਆਮ ਆਦਮੀ ਪਾਰਟੀ ਦੇ ਨਾਲ ਸੀ, ਜਦੋਂ ਪੰਜਾਬ 'ਚ ਸਰਕਾਰ ਨਹੀਂ ਸੀ ਬਣੀ, ਉਸ ਟਾਈਮ ਕਿਆ ਵਾਅਦੇ ਸੀ, ਹੁਣ ਜਿਹੜੇ ਹਾਲਾਤ ਕੀ ਹੋ ਚੁੱਕੇ ਨੇ, ਚਲਦੇ ਚਲਦੇ ਕੰਮਾਂ ਨੂੰ ਰੋਕ ਦਿੱਤਾ। ਜਿਹੜੀ ਜਿਹੜੀ ਘਰ ਦੇ ਵਿੱਚ ਵਿਆਹ ਹੈ, ਦੋ ਲੜਕੀਆਂ, ਉਹਨਾਂ ਦੀ ਮਾਂ ਜਿਹੜੀ ਹੈਂਡੀਕੈਪਟ ਹੈ, ਬਹੁਤ ਬੁਰਾ ਹਾਲਤ ਆ, ਤਕਰੀਬਨ ਕਈ ਦਿਨਾਂ ਤੋਂ ਜਿਹੜਾ ਉਰੇ ਤਰਸਯੋਗ ਹਾਲਤ ਦੇ ਵਿੱਚ ਇਹ ਕਹਿ ਰਹੇ ਨੇ ਕਿ ਰਿਸ਼ਤੇਦਾਰ ਆਣੇ ਸ਼ੁਰੂ ਹੋ ਚੁੱਕੇ ਨੇ, ਟੈਂਟ ਲੱਗ ਚੁੱਕਿਆ ਏ ਤੇ ਕਿਆ ਜੋ ਵਾਅਦੇ ਕੀਤੇ ਸੀ ਉਹਨਾਂ ਤੇ ਖਰੀ ਉਤਰ ਰਹੀ ਹੈ ਸਰਕਾਰ?
ਜੋ ਪਹਿਲੀਆਂ ਸਰਕਾਰਾਂ ਨੇ ਗਲਤੀਆਂ ਕੀਤੀਆਂ ਸੀ, ਮਿਲ ਕੇ ਆਪਣੇ ਵੱਡੇ ਵੱਡੇ ਨੇਤਾਵਾਂ ਨੇ ਤੇ ਬਿਊਰੋਕ੍ਰੇਸੀ ਨੇ ਲੋਕਾਂ ਨਾਲ ਜੋ ਧੱਕਾ ਕੀਤਾ ਸੀ, ਉਹ ਅੱਗੇ ਚੱਲ ਰਿਹਾ ਹੈ, ਉਸ ਨਾਲੋਂ ਵੀ ਜ਼ਿਆਦਾ ਹੋ ਗਿਆ। ਚਾਹੇ ਉਹ ਭ੍ਰਿਸ਼ਟਾਚਾਰ ਹੋਵੇ, ਚਾਹੇ ਉਹ ਡਿਵੈਲਪਮੈਂਟ ਦਾ ਕੰਮ ਹੋਵੇ, ਚਾਹੇ ਉਹ ਨਸ਼ਿਆਂ ਦਾ ਹੋਵੇ, ਚਾਹੇ ਲੋਕਾਂ ਦੇ ਝੂਠੇ ਪਰਚੇ ਦਰਜ ਕਰਾਣੇ, ਉਹਨਾਂ ਨੂੰ ਤੰਗ ਕਰਨਾ, ਉਹ ਅੱਗੇ ਨਾਲੋਂ ਜ਼ਿਆਦਾ ਹੋ ਗਿਆ। ਵੋਟਾਂ ਲੋਕਾਂ ਨੇ ਇਹਨਾਂ ਨੂੰ ਬਦਲਾਅ ਵਾਸਤੇ ਪਾਈਆਂ ਸੀ ਵੀ ਤਾਂ ਹੀ ਬਾਨਵੇਂ ਐਮਐਲਏ ਲੈ ਕੇ ਆਏ ਸੀ, ਪਰ ਹੁਣ ਤਾਂ ਲੋਕ ਇਹ ਕਹਿ ਰਹੇ ਆ ਵੀ ਜੇ ਅੱਜ ਵੀ ਚੋਣ ਹੋ ਜਾਵੇ, ਪੰਜਾਬ ਦੇ ਲੋਕ ਇਹ ਕਹਿ ਰਹੇ ਆ ਤੇ ਮੇਰਾ ਵੀ ਇਹ ਵਿਚਾਰ ਹੈ, ਇਹਨਾਂ ਨੂੰ ਦਸ ਸੀਟਾਂ ਤੋਂ ਵੱਧ ਨਹੀਂ ਆ ਸਕਦੀਆਂ, ਕਿਉਂਕਿ ਜਿਹਦੀ ਜ਼ਿੰਮੇਵਾਰੀ ਸਿਰਫ ਇਹਨਾਂ ਦੇ ਐਮਐਲਏਆਂ ਦੀ ਤੇ ਪੰਜਾਬ ਦੀ ਜਿਹੜੀ ਭ੍ਰਸ਼ਟ ਬਿਊਰੋਕ੍ਰੇਸੀ ਹੈ ਉਹਨਾਂ ਦੀ, ਤੇ ਹੋਰ ਕੋਈ ਇਸ ਬਾਰੇ ਜ਼ਿੰਮੇਵਾਰ ਨਹੀਂ ਹੈ।
ਪਰ ਜੇ ਆਪਾਂ ਗੱਲ ਕਰੀਏ, ਇੱਕ ਹੋਰ ਵੀ ਚੀਜ਼ ਵੱਡੀ ਦੇਖਣ ਦੇ ਵਿੱਚ ਆਈ ਹੈ, ਪੂਰਾ ਖਰੜ ਦੇ ਜਿਹੜੇ ਨੇ ਸਮਾਜ ਸੇਵੀ ਨੇ, ਹਰ ਪਾਰਟੀ ਦੇ ਨੁਮਾਇੰਦੇ, ਅਕਾਲੀ ਦਲ, ਬਹੁਜਨ ਸਮਾਜ ਪਾਰਟੀ, ਕਾਂਗਰਸ, ਸਾਰੇ ਇਕਜੁੱਟ ਹੋ ਕੇ ਉਹਨਾਂ ਨੇ ਜਿਹੜਾ ਅੱਜ ਆਪਣੇ ਕੋਲ ਤੋਂ ਜਿਹੜਾ ਕੰਮ ਸ਼ੁਰੂ ਕਰਵਾਇਆ, ਉਹਦੀ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹਦੀ ਬਹੁਤ ਸ਼ਲਾਘਾ ਕਰਦੇ ਹਾਂ ਤੇ ਅੱਜ ਇਹ ਪੰਜਾਬ ਦੀ ਮੰਗ ਵੀ ਹੈ ਤੇ ਪੰਜਾਬ ਦੀ ਲੋੜ ਵੀ ਹੈ। ਸਾਰੀ ਪਾਰਟੀਆਂ ਨੂੰ ਆਪਣੀ ਪਾਰਟੀਬਾਜ਼ੀ ਤੋਂ ਉੱਠ ਉੱਠ ਕੇ ਉੱਤੇ ਸਾਰੀ ਜਥੇਬੰਦੀਆਂ ਨੂੰ, ਤੇ ਈਵਨ ਮੈਂ ਤਾਂ ਕਹਿੰਦਾ ਆਮ ਪਾਰਟੀ ਦੇ ਜਿਹੜੇ ਵਲੰਟੀਅਰ ਨੇ ਉਹ ਵੀ ਤਾਂ ਸਾਡੇ ਲੋਕਾਂ ਚੋਂ ਹੀ ਹੈ, ਅਸੀਂ ਉਹ ਵੋਟਾਂ ਇਹਨਾਂ ਨੂੰ ਪਾਈਆਂ, ਉਹਨਾਂ ਨੂੰ ਵੀ ਜਿਹੜਾ ਸਰਕਾਰ ਦੇ ਖਿਲਾਫ ਜਿੱਦਾਂ ਅੱਜ ਖੜੇ ਹੋਏ ਆ, ਇਹ ਖੜਾ ਹੋਣਾ ਚਾਹੀਦਾ, ਚਾਹੇ ਉਹ ਪੰਜਾਬ ਦਾ ਭਲਾ ਹੋ ਸਕਦਾ।
ਹਾਂ, ਮਾਵੀ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਅੱਜ ਪੂਰੇ ਜੇ ਆਪਾਂ ਗੱਲ ਕਰੀਏ ਖਰੜ ਦੀ ਹਰ ਪਾਰਟੀ ਦਾ ਨੁਮਾਇੰਦਾ ਜਿਹੜਾ ਹੈ ਉਹ ਆਪਣੀ ਹਮਦਰਦੀ ਇਸ ਵਿਆਹ ਵਾਲੇ ਘਰ ਦੇ ਨਾਲ ਲੈ ਕੇ ਆਇਆ, ਕਿਉਂਕਿ ਚਾਰ ਲੜਕੀਆਂ ਨੇ, ਦੋ ਲੜਕੀਆਂ ਦੀ ਸ਼ਾਦੀ ਹੈ ਤੇ ਮਾਂ ਜਿਹੜੀ ਹੈਂਡੀਕੈਪਟ ਹੈ, ਤੇ ਸੜਕ ਦਾ ਹਾਲ ਕੀ ਸੀ ਤੁਸੀਂ ਆਪ ਹੀ ਦੇਖ ਰਹੇ ਹੋ। ਪੂਰੇ ਜਿੰਨੇ ਵੀ ਉਰੇ ਪਾਰਟੀਆਂ ਦੇ ਨੁਮਾਇੰਦੇ ਆਏ ਆ ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਕੰਮ ਸ਼ੁਰੂ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਮੈਂ ਮਹਾਸ਼ਿਵਰਾਤਰੀ ਦੇ ਸ਼ੁਭ ਅਵਸਰ ਤੇ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਸਭ ਤੋਂ ਪਹਿਲਾਂ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਲੋਕਾਂ ਨੇ ਆਪ ਖੁਦ ਕੰਮ ਕਰਾਇਆ, ਅਸੀਂ ਸਰਕਾਰ ਨੂੰ ਚੁਣਦੇ ਹਾਂ ਤੇ ਹਰ ਵਿਅਕਤੀ ਜਦੋਂ ਸਵੇਰੇ ਉੱਠਦਾ ਚਾਹ ਦੇ ਕੱਪ ਦੇ ਨਾਲ ਕਿਆ ਸੌਣ ਵੇਲੇ ਵੀ ਜੇ ਪੱਖਾ ਚੱਲਦਾ ਤਾਂ ਉਹ ਸਰਕਾਰ ਨੂੰ ਟੈਕਸ ਦਿੰਦਾ।
ਢਿੱਲੋਂ ਸਾਹਿਬ,
ਇਹ ਕਿਸੇ ਦੀ ਜੇਬ ਦੇ ਵਿੱਚੋਂ ਕੋਈ ਪੈਸਾ ਨਹੀਂ ਲੱਗਦਾ ਜੇ ਡਿਵੈਲਪਮੈਂਟ ਕਰਾਉਣੀ ਹੈ। ਜੇ ਡਿਵੈਲਪਮੈਂਟ ਨਹੀਂ ਕਰਾ ਸਕਦੇ ਤਾਂ ਘੱਟੋ ਘੱਟ ਜਿਹੜਾ ਲੋਕਾਂ ਦਾ ਦਿੱਤਾ ਹੋਇਆ ਟੈਕਸਾਂ ਦੇ ਰੂਪ ਦੇ ਵਿੱਚ ਪੈਸਾ ਹੈ ਉਹਨੂੰ ਮਿਸਯੂਜ਼ ਤਾਂ ਨਾ ਕਰਨ, ਉਹਨੂੰ ਉਹਦੀ ਦੁਰਵਰਤੋਂ ਤਾਂ ਨਾ ਕਰਨ। ਇਹ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਲੋਕ ਟੈਕਸਾਂ ਦਾ ਪੈਸਾ ਵੀ ਦਿੰਦੇ ਆ ਔਰ ਲੋਕ ਜੇ ਕੋਈ ਡਿਵੈਲਪਮੈਂਟ ਕਰਾਉਣੀ ਹੈ, ਗਲੀਆਂ ਬਣਾਉਣੀਆਂ, ਉਹ ਵੀ ਆਪਣੀ ਜੇਬ ਤੋਂ ਬਣਾ ਰਹੇ ਆ। ਮੈਂ ਜਿੱਥੇ ਆਮ ਆਦਮੀ ਘਰ ਬਚਾਓ ਪੰਜਾਬ ਦਾ ਕਨਵੀਨਰ ਹੈ, ਮੈਂ ਉੱਥੇ ਅੱਜ ਆਮ ਆਦਮੀ ਪਾਰਟੀ ਦਾ ਵੀ ਇੱਕ ਵਰਕਰ ਹੈ, ਕਿਉਂਕਿ ਅਸੀਂ ਉਹ ਲੋਕ ਹਾਂ, ਦਰਸ਼ਨ ਧਾਲੀਵਾਲ ਜੀ ਖੜੇ ਆ ਮੇਰੇ ਨਾਲ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਮਿਹਨਤ ਕਰਕੇ ਖੜੀ ਕੀਤੀ ਹੈ। ਉਹ ਅੱਜ ਜਿਹੜੀ ਕਿਸ਼ਤੀ ਅਸੀਂ ਦਰਿਆ ਦੇ ਵਿੱਚ ਤੈਰਦੀ ਸੀ, ਉਹਦੇ ਵਿੱਚ ਆ ਜਿਹੜੇ ਅੱਜ ਦੇ ਲੀਡਰ ਹੈ, ਭ੍ਰਿਸ਼ਟ ਲੀਡਰ ਹੈ, ਮੈਂ ਤਾਂ ਇਹਨਾਂ ਨੂੰ ਭ੍ਰਿਸ਼ਟਾਚਾਰ ਦਾ ਇੱਕ ਅੱਡਾ ਕਹੂੰਗਾ, ਉਹਨਾਂ ਨੇ ਉਸ ਕਿਸ਼ਤੀ ਦੇ ਵਿੱਚ ਮੋਰੀਆਂ ਕਰਤੀਆਂ। ਅੱਜ ਜਿਹੜੀ ਆਮ ਆਦਮੀ ਪਾਰਟੀ ਦੀ ਕਿਸ਼ਤੀ ਹੈ ਉਹ ਦਰਿਆ ਦੇ ਵਿੱਚ ਡੁੱਬ ਰਹੀ ਹੈ। ਜੇ ਦੋ ਸਾਲ ਰਹਿ ਗਏ ਆ, ਸਤਾਈ ਦੇ ਵਿੱਚ ਇਲੈਕਸ਼ਨ ਹੈ, ਅੱਜ ਆ ਸਾਰੇ ਲੋਕ ਨਾਰਾਜ਼ ਖੜੇ ਆ, ਅੱਜ ਇਹ ਦੁਖੀ ਹੈ ਇਸ ਪਾਰਟੀ ਤੋਂ। ਅਸੀਂ ਉਹਨਾਂ ਦੇ ਵਲੰਟੀਅਰ ਹੁੰਦੇ ਹੋਏ ਵੀ ਇਹ ਦੁਖੀ ਹੈ ਜਿਨ੍ਹਾਂ ਨੇ ਪਾਰਟੀ ਦੀਆਂ ਜੜ੍ਹਾਂ ਲਾ ਕੇ ਉਹਦੇ ਵਿੱਚ ਪਾਣੀ ਪਾ ਕੇ ਉਹਨੂੰ ਸਿੰਜ ਕੇ ਵੱਡੀ ਕੀਤਾ, ਅੱਜ ਇਹ ਪਾਰਟੀ ਡੁੱਬ ਰਹੀ ਹੈ। ਤਾਂ ਮੈਂ ਇਹ ਵੀ ਕਹਿਣਾ ਚਾਹੁੰਦਾ, ਇਹਨਾਂ ਲੋਕਾਂ ਨੂੰ ਮੈਂ ਵਧਾਈ ਵੀ ਦੇਣਾ ਚਾਹੁੰਦਾ ਜਿਨ੍ਹਾਂ ਨੇ ਆਪਣੀ ਜੇਬ ਦੇ ਵਿੱਚੋਂ ਇੱਕੋ ਪਰਿਵਾਰ ਜਿਨ੍ਹਾਂ ਦੀ ਆ ਬੀਬੀ ਵੱਲ ਘੁਮਾਇਓ ਕੈਮਰਾ, ਇਹੀ ਨੇ ਅੱਜ ਹੈ ਜਿਹੜੇ ਕੁੜੀਆਂ ਧੀਆਂ ਦੀ ਮਾਂ ਉਹ ਹੈਂਡੀਕੈਪਟ ਹੈ, ਜਿਨ੍ਹਾਂ ਨੂੰ ਲੋਕ ਫੜ ਫੜ ਕੇ ਤੋਰ ਰਹੇ ਹੈ, ਅੱਜ ਉਹਨਾਂ ਦੀ ਦੇ ਘਰ ਦੇ ਅੱਗੇ ਗਲੀ ਪੁੱਟ ਕੇ ਖੱਡੇ ਕਰਤੇ ਆ ਜਿਨ੍ਹਾਂ ਤੋਂ ਪਹਿਲਾਂ ਨਹੀਂ ਤੁਰਿਆ ਜਾਂਦਾ।
ਹਾਂਜੀ ਹਾਂਜੀ।
ਔਰ ਸਾਡੇ ਪੰਜਾਬ ਦਾ ਇਹ ਇੱਕ ਕਲਚਰ ਹੈ ਕਿ ਜੇ ਦੁਸ਼ਮਣ ਦੀ ਧੀ ਦਾ ਵੀ ਵਿਆਹ ਹੋਵੇ ਤਾਂ ਅਸੀਂ ਉਹਦੇ 'ਚ ਵੀ ਹਾਂ ਦਾ ਨਾਰਾ ਮਾਰਦੇ ਆ, ਉਹਨੂੰ ਤੰਗ ਪਰੇਸ਼ਾਨ ਨਹੀਂ ਕਰਦੇ। ਇਹ ਨਹੀਂ ਸੋਚਦੇ ਕਿ ਸਾਡੇ ਦੁਸ਼ਮਣ ਦੀ ਜਿਹੜੀ ਧੀ ਹੈ ਉਹ ਦੁਖੀ ਰਵੇ, ਉਹਦੇ ਵੀ ਅਸੀਂ ਹੱਕ 'ਚ ਹੈ। ਪਰ ਇਹ ਜੋ ਸਰਕਾਰ ਨੇ ਜਾਂ ਜਿਹੜੇ ਕੋਈ ਆਹ ਆਪਣੀ ਚੌਧਰ ਦਿਖਾਉਣ ਵਾਸਤੇ ਜਿਹੜੇ ਇਹ ਲੀਡਰ ਅੱਗੇ ਆਏ ਆ, ਜਿਨ੍ਹਾਂ ਨੇ ਕੰਮ ਰੁਕਵਾਇਆ, ਅਸੀਂ ਉਸ ਦੀ ਨਿੰਦਾ ਕਰਦੇ ਆ ਔਰ ਸਰਕਾਰ ਨੂੰ ਕਹਿੰਦੇ ਆ ਕਿ ਦੋ ਸਾਲ ਬਾਕੀ ਆ ਤੁਹਾਡੇ, ਜੇ ਤੁਸੀਂ ਇਹੋ ਜਿਹੇ ਕੰਮ ਕਰਦੇ ਰਹੇ ਤਾਂ ਮੇਰਾ ਖਿਆਲ ਹੈ ਧਾਲੀਵਾਲ ਸਾਹਿਬ ਨੇ ਤਾਂ ਦਸ ਸੀਟਾਂ ਕਿਹਾ, ਮੈਂ ਤਿੰਨ ਸੀਟਾਂ ਤੇ ਲੈ ਕੇ ਆ ਰਿਹਾ, ਇਹਨਾਂ ਨੂੰ ਤਿੰਨ ਸੀਟਾਂ ਵੀ ਪੰਜਾਬ ਦੇ ਵਿੱਚ ਮਿਲਣੀਆਂ ਨਹੀਂ। ਜੇ ਵਿਧਾਨ ਸਭਾ ਕਿਤੇ ਜਾਣਾ ਤਾਂ ਸਕੂਟਰ ਤੇ ਚਲੇ ਜਾਇਆ ਕਰਨਗੇ।
ਤੇ ਸਾਡੇ ਨਾਲ ਹੋਰ ਵੀ ਜਿਹੜੇ ਨੇ ਸਮਾਜ ਸੇਵੀ ਹਰਜੀਤ ਪੰਨੂ ਜੀ ਉਰੇ ਪਹੁੰਚੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਦੋ ਲੜਕੀਆਂ ਦੇ ਵਿਆਹ ਦੇ ਕਾਰਨ ਜਿਹੜਾ ਹੈ ਕਿਸੇ ਸ਼ਰਾਰਤੀ ਅਨਸਰ ਨੇ ਇਹ ਸੜਕ ਜਿਹੜੀ ਹੈ ਰੋਕ ਦਿੱਤੀ ਸੀ, ਪਰ ਅੱਜ ਪੂਰੇ ਜੇ ਆਪਾਂ ਗੱਲ ਕਰੀਏ ਖਰੜ ਜਿਹੜਾ ਪੂਰਾ ਇਕੱਠਾ ਹੋ ਗਿਆ, ਕਾਂਗਰਸ ਤੋਂ ਲੈ ਕੇ ਬਹੁਜਨ ਸਮਾਜ ਪਾਰਟੀ, ਅਕਾਲੀ ਦਲ, ਸਾਰੇ ਹੀ ਲੀਡਰਾਂ ਨੇ ਉਰੇ ਜਿਹੜਾ ਵਿਆਹ ਵਾਲੇ ਘਰ ਦੇ ਵਿੱਚ ਸਹਿਮਤੀ ਦਿੱਤੀ ਹੈ ਤੇ ਸੜਕ ਜਿਹੜੀ ਹੈ ਆਪਣੇ ਸਹਿਯੋਗ ਦੇ ਨਾਲ ਆਪ ਹੀ ਜਿਹੜੀ ਹੈ ਬਣਾਉਣੀ ਸ਼ੁਰੂ ਕਰ ਦਿੱਤੀ। ਤੇ ਹਰਜੀਤ ਪੰਨੂ ਜੀ ਦੇ ਨਾਲ ਆਪਾਂ ਗੱਲਬਾਤ ਕਰਾਂਗੇ। ਪੰਨੂ ਜੀ, ਦੋ ਲੜਕੀਆਂ ਦਾ ਵਿਆਹ ਹੋਵੇ, ਮਾਂ ਉਹਨਾਂ ਦੀ ਹੈਂਡੀਕੈਪਟ ਹੋਵੇ ਤੇ ਸ਼ਰਾਰਤੀ ਅਨਸਰ ਦੇ ਵੱਲੋਂ ਜਿਹੜਾ ਹੈ ਇਸ ਸੜਕ ਨੂੰ ਰੋਕ ਦਿੱਤਾ ਸੀ, ਪਰ ਅੱਜ ਪੂਰੇ ਖਰੜ ਦੇ ਸਹਿਯੋਗ ਦੇ ਨਾਲ ਇਹ ਬਣ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਬਾਈ ਜੀ, ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੇ ਅੱਜ ਸਾਡੇ ਸ਼ਹਿਰ ਦੇ ਵਿੱਚ ਸ਼ਾਇਦ ਪਹਿਲੀ ਵਾਰੀ ਹੋ ਰਿਹਾ ਕਿ ਸਾਰੀਆਂ ਪਾਰਟੀਆਂ ਜਿਵੇਂ ਕਿ ਬੀਜੇਪੀ, ਕਾਂਗਰਸ, ਬਹੁਜਨ ਸਮਾਜ ਪਾਰਟੀ, ਅਕਾਲੀ ਦਲ ਸਾਰੇ ਇਕੱਠੇ ਨੇ ਤੇ ਇਹ ਸਾਨੂੰ ਜ਼ਿੰਮੇਵਾਰੀ ਆਪਣੀ ਸਮਝਣੀ ਵੀ ਪੈਣੀ ਹੈ ਕਿ ਅਸੀਂ ਸਾਰੇ ਇਕੱਠੇ ਹੋ ਕੇ ਜੇ ਲੜਾਈ ਲੜਾਂਗੇ ਤਾਂ ਹੀ ਸ਼ਹਿਰ ਦਾ ਸੁਧਾਰ ਹੋਣਾ। ਸਾਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹ ਕੰਮ ਕਰਨੇ ਪੈਣੇ ਆ, ਕਿਉਂਕਿ ਸਾਡੇ ਸ਼ਹਿਰ ਦੇ ਵਿੱਚ ਕੁਝ ਕੁ ਘੜੰਮ ਚੌਧਰੀ ਨੇ ਜਿਹੜੇ ਆਪਣੀ ਚੌਧਰ ਕਰਨ ਤੋਂ ਬਾਜ਼ ਨਹੀਂ ਆਉਂਦੇ ਤੇ ਜਿਹੜੇ ਇਦਾਂ ਦੇ ਜਿਹੜੇ ਕੰਮ ਨੇ, ਚੰਗੇ ਕੰਮ ਨੇ, ਦੋ ਧੀਆਂ ਦਾ ਵਿਆਹ ਏ, ਧੀਆਂ ਭੈਣਾਂ ਸਾਰੇ ਸਮਾਜ ਦੀਆਂ ਸਾਂਝੀਆਂ ਹੁੰਦੀਆਂ ਨੇ। ਜੇ ਇਹਨਾਂ ਨੇ ਰਾਜਨੀਤੀ ਕਰਨੀ ਸੀਗੀ ਤੇ ਬਾਅਦ ਚ ਕਰ ਲੈਂਦੇ, ਘੱਟੋ ਘੱਟ ਵਿਆਹ ਨਿਕਲੇ ਤੋਂ ਬਾਅਦ ਕਰ ਲੈਂਦੇ। ਹੁਣ ਜੇ ਰੌਲਾ ਪਾਉਂਦੇ ਨੇ ਕਿ ਪਾਈਪ ਛੋਟਾ, ਪਾਈਪ ਵੱਡਾ, ਬਾਈ ਡੇਢ ਫੁੱਟ ਦਾ ਪਾਈਪ, ਇਹਨਾਂ ਨੂੰ ਪ੍ਰੋਬਲਮ ਵੀ ਕੀ ਹੈ? ਹੁਣ ਕੋਈ ਗਲੀ ਇਹ ਪੈਂਤੀ ਫੁੱਟ ਦੀ ਤਾਂ ਹੈ ਨਹੀਂ ਵੀ ਇੱਥੇ ਚਾਰ ਫੁੱਟ ਦਾ ਪਾਈਪ ਪੈਣਾ। ਕਿੰਨਾ ਕੁ ਪਾਣੀ ਆ, ਤੀਹ ਚਾਲੀ ਘਰਾਂ ਦਾ ਪਾਣੀ ਆਉਣਾ। ਤੇ ਇਹਨਾਂ ਨੂੰ ਜਿਹੜੀ ਹੈਗੀ ਹੈ ਸਿਆਸਤ ਕਰਨ ਤੋਂ ਬਾਜ ਨਹੀਂ ਆਉਂਦੇ। ਮੈਨੂੰ ਤਾਂ ਇਹ ਵੀ ਪਤਾ ਲੱਗਿਆ ਵੀ ਉਹ ਸਰਕਾਰੀ ਮੁਲਾਜ਼ਮ ਹੈ, ਠੀਕ ਹੈ, ਉਹਦੇ ਖਿਲਾਫ ਵੀ ਜਾਵਾਂਗੇ ਬਾਈ ਜੀ, ਠੀਕ ਹੈ। ਸਰਕਾਰ ਨੂੰ ਵੀ ਜਵਾਬ ਦੇਣਾ ਪੈਣਾ ਵੀ ਇਹ ਜਿਹੜੇ ਹੈਗੇ ਨੇ ਇਦਾਂ ਦੇ ਬੰਦੇ, ਇਹਨਾਂ ਨੇ ਸਰਕਾਰੀ ਜਿਹੜੇ ਮੁਲਾਜ਼ਮ ਨੇ ਉਹ ਕਿਉਂ ਅੱਗੇ ਲਾ ਰੱਖੇ ਨੇ ਤੇ ਇਹਨਾਂ ਦਾ ਕੀ ਇੱਥੇ ਫਰਜ਼ ਬਣਦਾ? ਚਲੋ ਕਿ ਇਹਨਾਂ ਇਹ ਟੀਚਰ ਹੈ, ਸ਼ਾਇਦ ਇਹ ਆਪ ਦੀ ਡਿਊਟੀ ਉੱਥੇ ਜਾ ਕੇ ਕਰੇ, ਬੱਚਿਆਂ ਨੂੰ ਪੜ੍ਹਾਵੇ, ਤੇ ਆਹ ਜਿਹੜਾ
ਹਾਂਜੀ ਹਾਂਜੀ
ਦੇਖੋ ਉਹਦੀ ਅਟੈਂਡੈਂਸ ਵੀ ਬਿਲਕੁਲ ਫਿਰ ਸਰਕਾਰ ਨੂੰ ਚੈੱਕ ਕਰਨੀ ਚਾਹੀਦੀ ਹੈ ਤੇ ਇਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ। ਮੈਂ ਅੱਜ ਬੜੀ ਮੈਨੂੰ ਖੁਸ਼ੀ ਹੈ ਕਿ ਸਾਡੇ ਸਾਰੇ ਹੀ ਪਤਵੰਤੇ ਜਿਹੜੇ ਮੋਹਤਬਰ ਬੰਦੇ ਆ ਸ਼ਹਿਰ ਦੇ ਅਲੱਗ-ਅਲੱਗ ਪਾਰਟੀਆਂ ਤੋਂ, ਸਾਰੇ ਇੱਥੇ ਇਕੱਠੇ ਆ ਤੇ ਜਿਹੜਾ ਸੜਕ ਬਣਾਉਣ ਦਾ ਕੰਮ ਹੈ ਸ਼ੁਰੂ ਹੋ ਗਿਆ। ਇਹੋ ਜਿਹੇ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਇੱਕ ਹੈਂਡੀਕੈਪ ਜਿਹੜੇ ਹੈਗੇ ਨੇ ਮਾਤਾ ਆਪਣੇ ਬੱਚੀਆਂ ਦਾ ਵਿਆਹ ਕਰਨ ਲੱਗੀ ਹੈ, ਉਹ ਵਿਆਹ ਦੇ ਵਿੱਚ ਵਿਘਨ ਪਾ ਰਹੇ ਨੇ। ਹਾਲਾਂਕਿ ਉਹਨਾਂ ਨੂੰ ਤਾਂ ਚਾਹੀਦਾ ਸੀ ਕਿ ਜੇ ਉਹ ਕਿਸੇ ਪਾਰਟੀ ਦੇ ਨੁਮਾਇੰਦੇ ਬਣਦੇ ਆ ਤਾਂ ਇਸ ਵਿਆਹ ਦੇ ਵਿੱਚ ਆ ਕੇ ਮਦਦ ਕਰਦੇ, ਉਹਨਾਂ ਦੀ ਇੱਥੇ ਆ ਕੇ ਜਿਹੜਾ ਸੀਗਾ ਅੱਗੇ ਵੱਧ ਕੇ ਕੰਮ ਕਰਦੇ। ਤੁਸੀਂ ਸਿਆਸਤ ਕਰਨੀ ਹੈ ਯਾਰ, ਹੋਰ ਜਗ੍ਹਾ ਕਰ ਲਓ, ਹੋਰ ਸ਼ਹਿਰ 'ਚ ਕੰਮ ਘੱਟ ਹੈ। ਹੁਣ ਉਹ ਕਦੀ ਮੈਂ ਦੇਖਿਆ ਗਰੁੱਪਾਂ 'ਚ ਪਾਉਂਦੇ ਨੇ, ਕਦੀ ਚੋਰੀ ਦਾ ਮੁੱਦਾ, ਕਦੀ ਸੜਕ ਦਾ ਮੁੱਦਾ। ਯਾਰ ਜੇ ਤੁਸੀਂ ਐਡੇ ਹੀ ਸਰਕਾਰ 'ਚ ਬੈਠੇ ਹੋ, ਤੁਸੀਂ ਕੰਮ ਰਕਾਉਣ ਦਾ ਮੁੱਦਾ ਰੱਖਦੇ ਹੋ, ਫਿਰ ਤੁਸੀਂ ਚੋਈਆਂ ਖਾਲੀ ਕਰਾ ਲਓ। ਜਿਹੜੇ ਨਜਾਇਜ਼ ਕਬਜ਼ੇ ਹੋ ਰੱਖੇ ਨੇ ਤੁਸੀਂ ਕਿਉਂ ਨਹੀਂ ਕਰਾਉਂਦੇ? ਤੁਸੀਂ ਸੜਕਾਂ ਬਣਾ ਦਿਓ ਆਪਣੇ ਦਮ ਤੇ, ਜੇ ਤੁਸੀਂ ਇੰਨੇ ਹੀ ਰੱਖਦੇ ਹੋ, ਠੀਕ ਹੈ। ਲੰਬੜਦਾਰ ਜੀ ਨੇ, ਐਮਸੀ ਸਾਹਿਬ ਨੇ ਕੋਈ ਮਾੜਾ ਕੰਮ ਕਰਤਾ ਜੇ ਮਤਾ ਪਾ ਕੇ ਸੜਕਾਂ ਬਣਾਉਣ ਲਾਤੀਆਂ? ਇੱਥੇ ਬਾਈ ਜੀ ਦੋ ਦੋ ਫੁੱਟ ਪਾਣੀ ਖੜ ਜਾਂਦਾ, ਠੀਕ ਹੈ, ਕੋਈ ਬਜ਼ੁਰਗ ਗਿਰਜੇ ਕਿਸ ਹੋ ਜੇ, ਚੂਲੇ ਹਿੱਲ ਜਾਂਦੇ ਨੇ, ਕਿੰਨੇ ਆਪਰੇਸ਼ਨ ਤੇ ਲੱਖਾਂ ਰੁਪਈਆ ਲੱਗ ਜਾਂਦੇ ਨੇ, ਕੌਣ ਦਊਗਾ? ਸਰਕਾਰ ਤਾਂ ਪਹਿਲਾਂ ਹੀ ਦੇ ਕੇ ਰਾਜੀ ਨਹੀਂ, ਜਿਹਨਾਂ ਦੇ ਕਾਰਡ ਬਣੇ ਉਹਨਾਂ ਨੂੰ ਵੀ ਪੈਸੇ ਨਹੀਂ ਮਿਲਦੇ। ਇੱਥੇ ਇਹ ਤਰਾਸਦੀ ਹੋ ਰੱਖੀ ਹੈ ਸਾਡੇ ਸਟੇਟ ਪੰਜਾਬ ਦੀ। ਇਸ ਕਰਕੇ ਸਾਡੀ ਬੇਨਤੀ ਹੈ ਇਹੋ ਜਿਹੇ ਘੜਮ ਚੌਧਰੀਆਂ ਨੂੰ ਤੇ ਮੇਰੀ ਬੇਨਤੀ ਹੈ ਐਮਐਲਏ ਸਾਹਿਬ ਨੂੰ ਕਿ ਐਮਐਲਏ ਸਾਹਿਬ ਘੱਟੋ ਘੱਟ ਇਹੋ ਜਿਹੇ ਲੋਕਾਂ ਨੂੰ ਨੱਥ ਪਾ ਕੇ ਰੱਖੋ ਜਿਹੜੀ ਤੁਹਾਡੀ ਇਮੇਜ ਨੂੰ ਖਰਾਬ ਕਰਦੇ ਆ। ਤੁਹਾਨੂੰ ਤਾਂ ਚਾਹੀਦਾ ਸੀ ਤੁਸੀਂ ਇੱਥੇ ਆ ਕੇ ਆਪ ਖੜ ਕੇ ਸੜਕ ਬਣਾਉਂਦੇ, ਠੇਕੇਦਾਰਾਂ ਨੂੰ ਕਹਿੰਦੇ, ਈਓ ਸਾਹਿਬ ਨੂੰ ਕਹਿੰਦੇ, ਐਮਈ ਸਾਹਿਬ ਨੂੰ ਕਹਿੰਦੇ ਵੀ ਇਹ ਕੰਮ ਰੁਕਣਾ ਨਹੀਂ ਚਾਹੀਦਾ, ਦੋ ਧੀਆਂ ਦਾ ਵਿਆਹ ਏ। ਉਸ ਤੋਂ ਬਾਅਦ ਠੀਕ ਹੈ ਯਾਰ, ਕਿੰਨਾ ਕੁ ਲੱਗਦਾ ਦੁਬਾਰਾ ਪੱਟ ਕੇ ਬਣਾ ਦਿੰਦੇ ਤਾਂ ਕੀ ਹੈ, ਐਮਸੀ ਸਾਹਿਬ ਅਸੀਂ ਸਾਰੇ ਰਲ ਕੇ ਜਿਹੜਾ ਲੇਬਰ ਦਾ ਖਰਚਾ ਸੀ ਅਸੀਂ ਦੇ ਦਾਂਗੇ, ਐਡੀ ਵੀ ਗੱਲ ਨਹੀਂ ਹੈ। ਪਰ ਜਿਹੜਾ ਧੀਆਂ ਦਾ ਵਿਆਹ ਏ ਉਹ ਹੋਣਾ ਚਾਹੀਦਾ ਬਾਈ ਜੀ, ਠੀਕ ਹੈ। ਅਸੀਂ ਇਹਨੂੰ ਇਸ਼ੂ ਨਹੀਂ ਬਣਾਉਣਾ ਚਾਹੁੰਦੇ, ਰਾਜਨੀਤਿਕ ਮੁੱਦਾ ਨਹੀਂ ਬਣਾਉਣਾ ਚਾਹੁੰਦੇ, ਪਰ ਇੱਕ ਇਹ ਜਿਹੇ ਲੋਕਾਂ ਨੂੰ, ਘੜਮ ਚੌਧਰੀਆਂ ਨੂੰ ਮੈਸੇਜ ਦੇਣਾ ਜ਼ਰੂਰੀ ਹੈ ਕਿ ਜੇ ਤੁਸੀਂ ਸ਼ਹਿਰ ਦਾ ਮਾਹੌਲ ਖਰਾਬ ਕਰੋਗੇ ਤਾਂ ਅਸੀਂ ਸਾਰੀਆਂ ਪਾਰਟੀਆਂ ਵਾਲੇ ਇਕੱਠੇ ਹੋ ਕੇ, ਚਾਹੇ ਉਹ ਸਮਾਜ ਸੇਵੀ ਚਾਹੇ ਕੋਈ ਹੋਰ ਸੰਗਠਨ ਹੈ, ਜਿੰਨੇ ਵੀ ਸਾਰੇ ਇਕੱਠੇ ਹੋ ਕੇ ਇਹਦਾ ਇਦਾਂ ਹੀ ਜਵਾਬ ਦਿੱਤਾ ਜਾਊਗਾ। ਜਿੱਥੇ ਜਿੱਥੇ ਕੰਮ ਰੋਕਿਆ ਜਾਊਗਾ, ਅਸੀਂ ਹੁਣ ਇਕੱਠੇ ਹੋ ਕੇ ਇਦਾਂ ਹੀ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਕੰਮ ਚਲਾਇਆ ਕਰਾਂਗੇ ਤੇ ਸ਼ਹਿਰ ਦੀ ਨੁਹਾਰ ਬਦਲਣ ਵਿੱਚ ਸਾਰੇ ਆਪਣਾ ਅਹਿਮ ਯੋਗਦਾਨ ਪਾਉਣਗੇ।
ਬਿਲਕੁਲ, ਤੁਸੀਂ ਇਹ ਗੱਲ ਜਿਹੜੀ ਸੁਣ ਲਈ ਹੈ, ਕਹਿੰਦੇ ਨੇ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਜਿਹੜੇ ਨੇ ਸਾਰੇ ਸਮਾਜ ਸੇਵੀ ਇਕਜੁੱਟ ਹੋ ਚੁੱਕੇ ਨੇ ਤੇ ਸਰਕਾਰ ਦੇ ਨੁਮਾਇੰਦਿਆਂ ਨੂੰ ਵੀ ਅਪੀਲ ਕੀਤੀ ਹੈ ਕਿ ਘੜੰਮ ਚੌਧਰੀਆਂ ਤੋਂ ਜਿਹੜਾ ਬਚਣਾ ਚਾਹੀਦਾ ਤੇ ਇਹੋ ਜਿਹੇ ਜਿਹੜੇ ਕਾਰਜਾਂ ਦੇ ਵਿੱਚ ਵੱਧ ਚੜ ਕੇ ਜਿਹੜਾ ਹੈ ਸਰਕਾਰ ਨੂੰ ਵੀ ਹਿੱਸਾ ਲੈਣਾ ਚਾਹੀਦਾ, ਕਿਉਂਕਿ ਦੋ ਲੜਕੀਆਂ ਦੇ ਜਿਹੜੇ ਨੇ ਵਿਆਹ ਨੇ। ਤੇ ਇੱਕ ਚੇਤਾਵਨੀ ਇਹਨਾਂ ਨੇ ਜ਼ਰੂਰ ਸਰਕਾਰ ਨੂੰ ਦੇ ਦਿੱਤੀ ਹੈ ਕਿ ਅਗਰ ਇਹੋ ਜਿਹੇ ਕੰਮਾਂ ਦੇ ਵਿੱਚ ਕੋਈ ਅੜਚਨ ਪਾਉਂਦਾ ਹੈ ਤਾਂ ਤਾਂ ਪੂਰੇ ਸਮਾਜ ਦੇ ਜੋ ਨੁਮਾਇੰਦੇ ਨੇ, ਸਮਾਜ ਸੇਵੀ ਨੇ, ਹਰ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਜਿਹੜਾ ਹੈ ਉਸ ਕੰਮ ਨੂੰ ਰੋਕੇ ਹੋਏ ਨੂੰ ਜਿਹੜਾ ਹੈ ਐਦਾਂ ਹੀ ਜਿਹੜਾ ਹੈ ਚਾਲੂ ਕਰਵਾਇਆ ਜਾਵੇਗਾ। ਖਰੜ ਤੋਂ Davit Verma ਦੀ ਖਾਸ ਰਿਪੋਰਟ।